ਹਾਂਜੀ, ਸਤਿ ਸ੍ਰੀ ਅਕਾਲ ਭਰਾਵੋ, ਆਪਣੇ YouTube channel Gurmukh Singh dairy farm ਦੇ ਵਿੱਚ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਣੇ ਖੇਤ। ਪਨੀਰੀ ਵਾਸਤੇ ਤੇ ਪੱਠਿਆਂ ਵਾਸਤੇ ਥਾਂ ਬਣਾਇਆ, ਅੱਧਾ ਲਵਾਇਆ ਕੰਪਿਊਟਰ ਕਰਾਹਾ। ਸੋ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਦੇਸੀ ਰੇਹ, ਦੇਸੀ ਰੇਹ ਪਾ ਰਹੇ ਹਾਂ ਹੱਥਾਂ ਨਾਲ ਆਪਾਂ ਮੋਟਰਸਾਈਕਲ ਵਾਲੀ ਰੇਹੜੀ ਨਾਲ। ਹਾਂਜੀ, ਟਰੈਕਟਰ ਆਪਣੇ ਕੋਲ ਚਲੋ ਹੈ ਨਹੀਂ, ਲਵਾਂਗੇ ਬਾਬਾ ਕਿਰਪਾ ਕਰੇ। ਤੇ ਮੰਗਣ ਨਾਲੋਂ ਹੱਥ ਵਾਲੀ ਰੇਹੜੀ ਆਪਣੀ ਮੋਟਰਸਾਈਕਲ ਵਾਲੀ, ਤੇ ਹੱਥਾਂ ਖਿੱਚ ਖਿੱਚ ਕੇ ਪਾ ਰਹੇ ਹਾਂ ਵਾਹਣ ਦੇ ਵਿੱਚ। ਨਾਲੇ ਪਨੀਰੀ ਬੀਜਣੀ ਆ ਤੇ ਪਨੀਰੀ ਦੇ ਦੁਆਲੇ ਬੀਜ ਦਿਆਂਗੇ ਪੱਠੇ, ਫੇਰ ਲਾ ਦਿਆਂਗੇ ਝੋਨਾ ਜੀ। ਸੋ ਇਸ ਤਰ੍ਹਾਂ ਅਸੀਂ ਮਿਹਨਤ ਦੇ ਨਾਲ ਪਾ ਰਹੇ ਹਾਂ ਅਸੀਂ ਰੇਹ ਰੂੜੀ ਵਾਲੀ। ਸੋ ਵੱਧ ਤੋਂ ਵੱਧ ਦੇਸੀ ਰੇਹ ਪਾਇਆ ਕਰੋ ਵਾਹਣ ਦੇ ਵਿੱਚ, ਤਾਂ ਜੋ ਇਸੇ ਤਰ੍ਹਾਂ ਫਸਲ ਬਹੁਤ ਵਧੀਆ ਹੁੰਦੀ ਹੈ ਜੀ। ਕੀਟਨਾਸ਼ਕ ਵੱਧ ਵਰਤੋਂ ਨਾ ਕਰੋ। ਸੋ ਸਾਲ ਦੀ ਪਈ ਰੂੜੀ ਆਪਣੀ ਪੁਰਾਣੀ ਰੇਹ ਬਣੀ ਆ ਵਧੀਆ, ਤੇ ਨਾਲ ਦੀ ਨਾਲ ਖਿੱਚ ਕੇ ਢੇਰੀਆਂ ਬਣਾ ਕੇ ਪਾ ਰਹੇ ਹਾਂ ਰੇਹ ਜੀ। ਸੋ ਦੱਸਿਓ ਸਾਰੇ ਭਰਾ ਕਿਸ ਤਰ੍ਹਾਂ ਲੱਗਾ ਆਪਣਾ ਇਹ ਕੰਮ, ਕਮੈਂਟ ਲਾਈਕ ਸ਼ੇਅਰ ਕਰਿਓ ਜੀ। ਆਹ ਸਾਡੇ ਜਵਾਨ ਲੱਦੀ ਜਾਂਦੇ ਰੇਹੜੀ ਮੋਟਰਸਾਈਕਲ ਵਾਲੀ, ਇਹਦੇ ਨਾਲ ਨਾਲ ਖਿੱਚ ਖਿੱਚ ਕੇ ਲਿਜਾ ਰਹੇ ਹਾਂ ਜੀ। ਸਾਰੇ ਭਰਾ ਦੱਸੋ ਪਨੀਰੀ ਸਾਰਿਆਂ ਨੇ ਬੀਜ ਲਈ, ਕਿਹੜਾ ਝੋਨਾ ਲਾਉਣਾ ਜ਼ਰੂਰ ਦੱਸਿਓ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜੀ। ਸੋ ਇਸ ਤਰ੍ਹਾਂ ਲਿਜਾਂਦੇ ਖਿੱਚ ਕੇ, ਕੰਪਿਊਟਰ ਕਰਾਹਾ ਲੱਗਾ, ਵਾਹਣ ਕਰੜਾ ਹੀ ਆ, ਚਲੋ ਇਹ ਮੰਗਣ ਨਾਲੋਂ ਵਧੀਆ ਹੌਲੀ ਹੌਲੀ ਪਾਈ ਜਾਂਦੇ ਆ ਜੀ। ਤੇ ਇਸ ਤਰ੍ਹਾਂ ਖਿੱਚ ਕੇ ਉੱਥੇ ਲੈ ਜਾਈਦੀ ਆ ਢੇਰੀ ਕੋਲੇ, ਤੇ ਢੇਰੀਆਂ ਬਣਾਈ ਨੇ ਬਾਅਦ 'ਚ ਕਹੀਆਂ ਦੇ ਨਾਲ ਇਹਨਾਂ ਨੂੰ ਆਪਾਂ ਦੇਵਾਂਗੇ ਖਿਲਾਰ ਜੀ। ਸੋ ਵੇਖੋ ਭਰਾਵੋ, ਸਪੋਰਟ ਕਰੋ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਓ ਵੱਧ ਤੋਂ ਵੱਧ ਤੇ ਕਮੈਂਟ ਕਰਿਓ ਜੀ ਕਿਸ ਤਰ੍ਹਾਂ ਲੱਗਾ ਆਪਣਾ ਕੰਮ ਜੀ। ਸੋ ਇਸ ਤਰ੍ਹਾਂ ਟਰੈਕਟਰ ਦੇ ਵਾਂਗ ਲੀਹ ਦੇ ਨਹੀਂ ਲੀਹ ਨਾਲ ਜੋੜ ਕੇ ਬਣਾ ਬਣਾ ਕੇ ਲਾ ਰਹੇ ਹਾਂ ਜੀ। ਸੋ ਦੱਸਿਓ ਕਿਸ ਕੰਮ ਸਾਰੇ ਭਰਾਵਾਂ ਤੋਂ ਸਤਿ ਸ੍ਰੀ ਅਕਾਲ।